ਮੁਕੇਰੀਆਂ ਦੇ ਪਿੰਡ ਬਾਈਬਲ ਮੰਚੇ ਬਣੀ ਰਾਈਸ ਮਿਲ ਦੀਆਂ ਝੁੱਗੀਆਂ 'ਚ 6 ਮਈ ਨੂੰ ਇੱਕ ਲੜਕੀ ਦੀ ਲਾਸ਼ ਕਮਰੇ 'ਚ ਨਿਰਵਸਤਰ ਮਿਲੀ ਸੀ ਜਿਸ ਦੀ ਸੂਚਨਾ ਰਾਈਸ ਮਿਲ ਦੇ ਮਾਲਕ ਵੱਲੋਂ ਪੁਲਿਸ ਨੂੰ ਦਿੱਤੀ ਗਈ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰਾਈਸ ਮਿਲ ਦੇ ਮਾਲਕ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਸੀ ਜਿਸ ਤੇ ਮੁਕੇਰੀਆਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਲੜਕੀ ਦੀ ਹੱਤਿਆ ਕਰਨ ਦੇ ਮਾਮਲੇ 'ਚ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ ਜੀ ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿਦੇ ਵਿੱਚ 6 ਤਰੀਕ ਨੂੰ ਸਵੇਰੇ ਜਿਦੇ ਵਿੱਚ ਓਕੇ ਰਾਈਸ ਮਿਲ ਦੀ ਜਿਹੜੀ ਪਿੱਛੇ ਰਿਹائشਾਂ ਬਣੀ ਹੋਈਆਂ ਸੀਗੀਆਂ ਮਜ਼ਦੂਰਾਂ ਵਾਸਤੇ ਤੇ ਬੈਬਲ ਮਚ ਤੇ ਉੱਥੇ ਜਿਹੜਾ ਹੈਗਾ ਇੱਕ ਕੁੜੀ ਦੀ ਡੈੱਡ ਬੋਡੀ ਰਿਪੋਰਟ ਕੀਤੀ ਗਈ ਰਾਈਸ ਮਿਲਰ ਦੇ ਮਾਲਕ ਵੱਲੋਂ ਤੇ ਉਸ ਤੋਂ ਬਾਅਦ ਜਦੋਂ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਤਾਂ ਉੱਥੇ ਦੇਖਿਆ ਗਿਆ ਕਿ ਇੱਕ ਕੁੜੀ ਦੀ ਡੈੱਡ ਬੋਡੀ ਉੱਥੇ ਸੀਗੀ ਜਦੀ ਉਮਰ ਲਗਭਗ 19-20 ਸਾਲ ਹੈਗੀ ਤੇ ਉਹ ਪ੍ਰਵਾਸੀ ਕੁੜੀ ਹੈਗੀ ਜਿਹਦੀ ਡੈੱਡ ਬੋਡੀ ਇੱਥੇ ਮਿਲੀ ਉਹਨੂੰ ਬੜਾ ਡਿਟੇਲਸ ਚ ਐਗਜ਼ਾਮਿਨ ਕਰਨ ਤੇ ਤੇ ਸਾਰੇ ਚੀਜ਼ਾਂ ਤੋਂ ਪੁਸ਼ਟਾਚ ਕਰਨ ਤੇ ਬਾਅਦ ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇੱਕ ਅਕਿਊਜ਼ ਜਿਹਦਾ ਨਾਮ ਰਾਮਜੀ ਸ਼ਰਮਾ ਉਰਫ ਉਪੇਂਦਰ ਸ਼ਰਮਾ ਜਿਹੜਾ ਹੈਗਾ ਰਹਿਣ ਵਾਲਾ ਉਹ ਪੂਨੀਆਂ ਬਿਹਾਰ ਦਾ ਰਹਿਣ ਵਾਲਾ ਹੈਗਾ ਪੂਨੀਆਂ ਬਿਹਾਰ ਦਾ ਉਹਨੂੰ ਅਰੈਸਟ ਕੀਤਾ ਤੇ ਉਸ ਤੋਂ ਇਲਾਵਾ ਇੱਕ ਹੋਰ ਅਕਿਊਜ਼ ਨੂੰ ਆਇਡੈਂਟੀਫਾਈ ਕੀਤਾ ਜਿਹਦਾ ਨਾਮ ਬੰਟੀ ਹੈਗਾ ਤੇ ਇਹਨਾਂ ਤੇ ਇੱਕ ਐਫ ਆਈ ਆਰ ਧਾਰਾ 302 ਦੇ ਤਹਿਤ ਮੁਕੇਰੀਆਂ ਪੁਲਿਸ ਸਟੇਸ਼ਨ 'ਚ ਦਰਜ ਕੀਤਾ ਗਿਆ ਤੇ ਜਿਹੜਾ ਪ੍ਰਾਇਮਰੀ ਫੇਸ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਆਈ ਹੈਗੀ ਕਿ ਉੱਥੇ ਜਿਹੜੇ ਅਕਿਊਜ਼ਡ ਹੈਗੇ ਉਹਨਾਂ ਨੇ ਤੇ ਮੇਬੀ ਪੋਸਟਮਾਰਟਮ ਤੋਂ ਸਾਰੀ ਚੀਜ਼ ਕਲੀਅਰ ਹੋਏਗੀ ਕਿ ਮੇਬੀ ਕੁੜੀ ਨੇ ਸ਼ਰਾਬ ਪੀਤੀ ਹੋਵੇ ਤੇ ਇਹਨਾਂ ਦਾ ਉੱਥੇ ਝਗੜਾ ਹੋਇਆ ਕਿਸੇ ਚੀਜ਼ ਨੂੰ ਲੈ ਕੇ ਤੇ ਪੋਸਿਬਿਲਟੀ ਆਫ ਸੈਕਸੂਅਲ ਅਸੌਲਟ ਵੀ ਜਿਹੜੀ ਹੈਗੀ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਉਹ ਸਾਰੀ ਚੀਜ਼ ਜਿਹੜੀ ਹੈਗੀ ਉਹ ਪੋਸਟਮਾਰਟਮ ਤੋਂ ਬਾਅਦ ਕਲੀਅਰिफाई ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਪ੍ਰਾਈਮ ਆਕਸਾਈ ਜਿਹੜਾ ਕੋਸ ਸਾਹਮਣੇ ਆ ਰਿਹਾ ਹੈਗਾ ਉਹ ਗਲਾ ਘੋਟ ਕੇ ਜਿਹੜਾ ਇਹਨਾਂ ਨੇ ਕਤਲ ਕੀਤਾ ਕੁੜੀ ਦਾ ਜਿਹੜੀ ਚੀਜ਼ ਸਾਹਮਣੇ ਆ ਰਹੀ ਹੈਗੀ ਉਹ ਦੇਖੋ ਹੁਣ ਜਿਹੜਾ ਅਕਿਊਜ਼ਡ ਹੈਗਾ ਉਸ ਤੋਂ ਇਸ ਚੀਜ਼ ਦੇ ਬਾਰੇ ਸਾਹਮਣੇ ਨਹੀਂ ਆਇਆ ਹੈਗਾ ਕਿ ਪ੍ਰੇਮ ਸੰਬੰਧ ਦੀ ਗੱਲ ਨਹੀਂ ਹੈਗੀ ਬਟ ਜਿਹੜੀ ਹੈਗੀ ਉਹ ਸੀਗਾ ਕਿ ਸੈਕਸ਼ੂਅਲ ਉੱਚ ਐਕਟ ਸੇ ਇਨਵੋਲਡ ਸੀਗੇ ਤੇ ਹੁਣ ਮੇਬੀ ਇਦਾਂ ਹੋ ਸਕਦਾ ਹੈਗਾ ਕਿ ਵੀ ਉਹ ਨਾ ਡਰਿੰਕ ਕੀਤਾ ਹੋਵੇ ਉਥੇ ਤੇ ਫਿਰ ਕੋਈ ਝਗੜਾ ਹੋਇਆ ਹੋਵੇ ਤੇ ਉਸ ਤੋਂ ਬਾਅਦ ਤੇ ਉਨਦੇ ਆਸ-ਪਾਸ ਦੀ ਜੁਗੀਆਂ ਵਾਲੇ ਜਿਹੜੇ ਬੰਦੇ ਹੈਗੇ ਉਹ ਵੀ ਸਾਰੇ ਇੱਕ ਬਾਰ ਪੁੱਛਤਾਚ ਕਰ ਰਹੀ ਹੈ ਕਿ ਸਾਡੀ ਕੀ ਤੇ ਉਸ ਤੋਂ ਬਾਅਦ ਸਾਹਮਣੇ ਆਏਗਾ ਕਿ ਕਿਸ ਤਰੀਕੇ ਦਾ ਕੀ ਸਿਸਟਮ ਹੈਗਾ ਅ ਪ੍ਰੇਮ ਸੰਬੰਧ ਵਾਲੀ ਗੱਲ ਹੈ ਜੋ ਸਾਨੂੰ ਸਾਹਮਣੇ ਨਹੀਂ ਆਈ ਹੈਗੀ ਮੇਬੀ ਕੰਸੈਂਸ਼ਵਲ ਓਪਨ ਰਿਲੇਸ਼ਨਸ਼ਿਪ ਟਾਈਪ ਕੁਝ ਹੋ ਸਕਦਾ ਹੈਗਾ ਜਾਂ ਕੁਝ ਹੋਰ ਫੋਰਸਫੁਲ ਵੀ ਹੋ ਸਕਦਾ ਹੈਗਾ ਅਸੀਂ ਹਾਲੇ ਇੱਕ ਬਾਰ ਜਦੋਂ ਤੱਕ ਇਨਵੈਸਟੀਗੇਸ਼ਨ ਸਾਰਾ ਕੰਕਲੂਡ ਨਹੀਂ ਹੁੰਦਾ ਹੈਗਾ ਉਦੋਂ ਤੱਕ ਅਸੀਂ ਮੇਬੀ ਇਤਰਾਜ਼ ਕਰਦੀ ਹੋਵੇ ਕੁੜੀ ਤੇ ਉਹ ਬੰਦੇ ਜਿਹੜੇ ਹੈਗੇ ਉਹ ਜਦੋਂ ਸਟੇ ਰਿਲੇਸ਼ਨ ਚ ਚਾਰੇ ਹੋਣ ਤੇ ਉਸ ਚੀਜ਼ ਤੇ ਵੀ ਹੋ ਸਕਦਾ ਹੈਗਾ ਤੇ ਅਸੀਂ ਇੱਕ ਅਕਿਊਜ਼ ਨੂੰ ਫੜ ਲਿਆ ਹੈਗਾ ਤੇ ਦੂਸਰਾ ਅਕਿਊਜ਼ ਆਇਡੈਂਟੀਫਾਈਡ ਹੈਗਾ ਜਿਹਨੂੰ ਫੜਨ ਤੇ ਸਾਡੀ ਟੀਮ ਲੱਗੀ ਹੋਈ ਹੈਗੀ ਪੂਰਾ ਪੋਸਟਮਾਰਟਮ ਤੋਂ ਬਾਅਦ ਸਾਰੀ ਚੀਜ਼ ਔਰ ਕਲੀਅਰ ਹੋ ਜਾਏਗੀ ਤੇ ਅਸੀਂ ਸਾਰੇ ਨੂੰ ਪ੍ਰੋਪਰ ਮੈਰਿਟ ਤੇ ਇਨਵੈਸਟਿਗੇਟ ਕਰਕੇ ਤੇ ਇਨਵੈਸਟਿਗੇਸ਼ਨ ਕੰਕਲੂਡ ਕਰਾਂਗੇ ਦੇਖੋ ਆ ਵੀ ਪਰਵਾਸੀ ਹੈ ਹਾਂਜੀ ਹਾਂਜੀ ਆ ਵੀ ਪਰਵਾਸੀ ਹੈ